ਸ੍ਰੀ ਅਕਾਲ। YouTube channel Kohinoor ਦੇਖ ਰਹੇ ਸਾਰੇ ਦਰਸ਼ਕਾਂ ਨੂੰ ਜੀ ਆਇਆਂ ਨੂੰ। ਮੈਂ ਯਾਦਵਿੰਦਰ ਸਿੰਘ ਗਿੱਲ। ਦਰਸ਼ਕੋ, ਅੱਜ ਆਪਾਂ ਵੀਡੀਓ ਲੈ ਕੇ ਆਏ ਹਾਂ ਨਸ਼ੇ ਦੇ ਮੁੱਦੇ ਤੇ, ਜੋ ਕਿ ਭਗਵੰਤ ਮਾਨ ਸਰਕਾਰ ਵੱਲੋਂ ਮੁਹਿੰਮ ਸ਼ੁਰੂ ਕੀਤੀ ਗਈ ਹੈ ਨਸ਼ਾ ਬੰਦ ਕਰਵਾਉਣ ਲਈ। ਸੋ ਮੈਂ ਕੁਝ ਨੁਕਤੇ ਸਾਂਝੇ ਕਰਨੇ ਚਾਹੁੰਦਾ, ਜੋ ਕਿ ਭਗਵੰਤ ਮਾਨ ਸਰਕਾਰ ਤੱਕ ਜੇ ਕਿਤੇ ਪਹੁੰਚ ਜਾਣ ਤਾਂ ਨਸ਼ਾ ਬੰਦ ਕਰਨਾ ਬਹੁਤ ਹੀ ਸੌਖਾ ਹੋ ਜਾਏਗਾ। ਮੈਂ ਆਪਣੀ ਸੋਚ ਮੁਤਾਬਕ ਕੁਝ ਨੁਕਤੇ ਪੇਸ਼ ਕਰ ਰਿਹਾ ਤੇ ਮੈਂ ਉਮੀਦ ਕਰਦਾ ਕਿ ਤੁਸੀਂ ਵੀ ਕਮੈਂਟ ਕਰਕੇ ਆਪੋ ਆਪਦੇ ਸੋਚ ਮੁਤਾਬਕ ਨੁਕਤੇ ਮੋਬਾਈਲ ਤੇ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ ਕਿ ਕਿਵੇਂ ਨਸ਼ਾ ਬੰਦ ਕਰਵਾਇਆ ਜਾ ਸਕਦਾ, ਕੀ ਸੌਖਾ ਤਰੀਕਾ ਹੈ। ਮੇਰੇ ਮੁਤਾਬਕ ਨਸ਼ਾ ਬੰਦ ਕਰਵਾਉਣਾ ਕੋਈ ਬਹੁਤੀ ਵੱਡੀ ਗੱਲ ਨਹੀਂ। ਸਰਕਾਰ ਵੱਲੋਂ ਜੋ ਮੁਹਿੰਮ ਸ਼ੁਰੂ ਕੀਤੀ ਗਈ ਹੈ, ਦੇਰ ਆਏ ਦਰੁਸਤ ਆਏ। ਕਹਿੰਦੇ ਨੇ ਜਦੋਂ ਜਾਗ ਆ ਜੇ ਉਦੋਂ ਹੀ ਸਵੇਰਾ। ਹਜੇ ਵੀ ਡੁੱਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ। ਜੇ ਭਗਵੰਤ ਮਾਨ ਸਰਕਾਰ ਸੱਚੇ ਦਿਲੋਂ ਚਾਹੁੰਦੀ ਹੈ ਕਿ ਨਸ਼ਾ ਬੰਦ ਹੋ ਜਾਵੇ ਤਾਂ ਇਹ ਕਰਨਾ ਕੋਈ ਔਖਾ ਨਹੀਂ, ਸਿਰਫ ਇੱਛਾ ਸ਼ਕਤੀ ਦੀ ਲੋੜ ਹੈ ਔਰ ਵਿਉਂਤ ਨਾਲ ਚੱਲਣ ਦੀ ਲੋੜ ਹੈ, ਕਿਉਂਕਿ ਧੱਕੇ ਨਾਲ ਨਸ਼ਾ ਬੰਦ ਨਹੀਂ ਹੋਣਾ, ਵਿਉਂਤ ਨਾਲ ਬੰਦ ਹੋ ਸਕਦਾ। ਸੋ ਕੁਝ ਨੁਕਤੇ ਮੈਂ ਇਹ ਪੇਸ਼ ਕਰ ਰਿਹਾ ਕਿ ਇੱਕ ਇਮਾਨਦਾਰ ਅਫਸਰਾਂ ਦੀ ਟੀਮ ਬਣਾਈ ਜਾਵੇ, ਦਿਨ ਰਾਤ ਜੋ ਕੰਮ ਕਰੇ। ਦੋ ਸ਼ਿਫਟਾਂ ਲਾ ਲਓ, ਤਿੰਨ ਸ਼ਿਫਟਾਂ 'ਚ ਮਤਲਬ ਵੱਧ ਮੁਲਾਜ਼ਮ ਲੈ ਕੇ ਕੰਮ ਕਰਨ ਚੌਵੀ ਘੰਟੇ, ਤੇ ਇੱਕ ਦੋ ਨੰਬਰ ਜਨਤਾ ਨੂੰ ਦਿੱਤੇ ਜਾਣ ਕਿ ਇਸ ਨੰਬਰ ਤੇ ਫੋਨ ਕਰੋ ਤੇ ਜਨਤਾ ਦਾ ਸਹਿਯੋਗ ਲਿਆ ਜਾਵੇ ਨਸ਼ੇ ਬੰਦ ਕਰਵਾਉਣ ਵਾਸਤੇ। ਸੋ ਨਸ਼ਾ ਇਹ ਬੰਦ ਨਹੀਂ ਹੋਣਾ, ਸਖਤਾਈ ਕਰਕੇ ਬੰਦ ਨਹੀਂ ਹੋਣਾ। ਇਹ ਨਸ਼ਾ ਬੰਦ ਹੋਊਗਾ ਜੇ ਬਾੜ ਖੇਤ ਨੂੰ ਖਾਣ ਲੱਗ ਜਾਵੇ। ਕਹਿੰਦੇ ਨੇ ਜਿਹੜੀ ਬਾੜ ਖੇਤ ਨੂੰ ਖਾਣ ਲੱਗ ਜੇ ਤਾਂ ਉਹ ਖਤ ਖੇਤ ਖਤਮ ਹੋ ਜਾਂਦਾ। ਸੋ ਭਗਵੰਤ ਮਾਨ ਸਰਕਾਰ ਬਾੜ ਦਾ ਆਸਰਾ ਲੈ ਕੇ ਨਸ਼ਾ ਬੰਦ ਕਰ ਸਕਦੀ ਆ। ਉਹ ਬਾੜ ਕਿਹੜੀ ਆ? ਉਹ ਬਾੜ ਆ ਨਸ਼ੇੜੀ, ਜਾਂ ਆਪਾਂ ਕਹਿ ਸਕਦੇ ਹਾਂ ਬਿਮਾਰ, ਮਾਨਸਿਕ ਤੌਰ ਤੇ ਬਿਮਾਰ ਹੀ ਕਹਿ ਸਕਦੇ ਹਾਂ। ਚਲੋ ਨਸ਼ੇੜੀ ਤਾਂ ਇੱਕ ਉਹਨਾਂ ਨੇ ਹੁਣ ਰੋਗ ਲਾਈ ਲਏ, ਤਾਂ ਮਤਲਬ ਵੀ ਟੀਮ ਦਾ ਵਰਕ ਕੰਮ ਇਹ ਹੋਊਗਾ ਬਈ ਉਹ ਫੋਨ ਨੰਬਰ ਪਿੰਡ ਪਿੰਡ, ਸ਼ਹਿਰ ਸ਼ਹਿਰ, ਮੁਹੱਲਾ ਮੁਹੱਲਾ, ਜਿਵੇਂ ਕਿ ਸ਼ਹਿਰਾਂ 'ਚ ਐਮ ਸੀ ਹੋ ਗਏ, ਪਿੰਡਾਂ 'ਚ ਪੰਚਾਇਤ ਹੋ ਗਈ, ਲੰਬੜਦਾਰ ਹੋ ਗਏ, ਸਾਰਿਆਂ ਦੇ ਦਰਵਾਜ਼ੇ ਦੇ ਸਾਹਮਣੇ ਸਾਈਡ 'ਤੇ ਕੰਧਾਂ 'ਤੇ ਕਿਤੇ ਵੀ ਫੋਨ ਨੰਬਰ ਦਿੱਤੇ ਜਾਣ ਕਿ ਇਸ ਨੰਬਰ 'ਤੇ ਫੋਨ ਕਰੋ ਔਰ ਬਾੜ ਨੂੰ ਫੜੋ, ਨਸ਼ੇੜੀ ਨਸ਼ਾ ਕਰਨ ਵਾਲਿਆਂ ਨੂੰ ਫੜੋ। ਨੰਬਰ ਗੁਪਤ ਰੱਖੇ ਜਾਣ, ਜੋ ਤੁਹਾਨੂੰ ਫੋਨ ਕਰਕੇ ਦੱਸੂਗਾ।
ਵਾਰਡ ਨੂੰ ਨਸ਼ਾ ਕਰਨ ਵਾਲਿਆਂ ਨੂੰ ਥਾਣੇ ਵਿੱਚ ਲਿਜਾ ਕੇ ਪੁੱਛਗਿੱਛ ਕੀਤੀ ਜਾਵੇ ਕਿ ਇਹ ਨਸ਼ਾ ਤੁਸੀਂ ਕਿੱਥੋਂ ਲੈ ਕੇ ਆਉਂਦੇ ਹੋ। ਸਭ ਤੋਂ ਸੌਖਾ ਤਰੀਕਾ, ਮੰਨ ਲਓ ਕਿ ਅੱਜ ਮੈਂ ਪਿੰਡ 'ਚ ਜਾਂ ਕਿਤੇ ਵੀ ਨਸ਼ੇ ਦੇ ਸਮਗਲਰ ਖਿਲਾਫ ਕੋਈ ਰਿਪੋਰਟ ਦਰਜ ਕਰਵਾਉਣਾ, ਤਾਂ ਮੇਰੇ ਕੋਲ ਕੋਈ ਸਬੂਤ ਨਹੀਂ ਹੈਗਾ ਵੀ ਉਹ ਨਸ਼ਾ ਵੇਚ ਰਿਹਾ, ਕਿਉਂਕਿ ਪ੍ਰਸ਼ਾਸਨ ਵੀ ਇਹੀ ਕਹੂਗਾ ਵੀ ਨਸ਼ਾ ਉਹ ਤੋਂ ਫੜਿਆ ਨਹੀਂ ਗਿਆ ਜਾਂ ਉਹਨੇ ਗਾਇਬ ਕਰਤਾ ਜਾਂ ਉਸ ਨੂੰ ਫੋਨ ਆ ਗਿਆ ਵੀ ਤੇਰੀ ਰਿਪੋਰਟ ਹੋ ਗਈ, ਨਸ਼ਾ ਗਾਇਬ ਕਰ ਦੇ। ਅਕਸਰ ਦੇਖਿਆ ਜਾਂਦਾ ਕਿ ਪੁਲਿਸ ਜਦੋਂ ਛਾਪਾ ਮਾਰਦੀ ਆ ਤਾਂ ਉੱਥੋਂ ਕੁਛ ਬਰਾਮਦ ਨਹੀਂ ਹੁੰਦਾ ਤੇ ਨਸ਼ੇੜੀ ਨਸ਼ਾ ਵੇਚਣ ਵਾਲਾ ਸਮਗਲਰ ਆਰਾਮ ਨਾਲ ਆਪਦੇ ਘਰ ਬੈਠਾ ਨਸ਼ਾ ਵੇਚੀ ਜਾਂਦਾ, ਉਸ ਤੋਂ ਬਾਅਦ ਕੋਈ ਕਾਰਵਾਈ ਨਹੀਂ ਹੁੰਦੀ। ਇਹ ਸਾਰਾ ਪ੍ਰਬੰਧ ਜੋ ਹੋਊਗਾ, ਇਹ ਜੋ ਇਮਾਨਦਾਰ ਅਫਸਰਾਂ ਦੀ ਟੀਮ ਇੱਕ ਦਫ਼ਤਰ 'ਚ ਇਹ ਸਾਰਾ ਸੰਚਾਲਨ ਕਰੂਗੀ, ਉਹਦੇ ਹੱਥ ਹੀ ਹੋਵੇ। ਜਦ ਵੀ ਕੋਈ ਫੋਨ ਉਸ ਟੀਮ ਨੂੰ ਕਰੂਗਾ ਤਾਂ ਉਹ ਅੱਗੇ ਹਲਕੇ ਦੇ ਥਾਣੇ ਨੂੰ ਰਿਪੋਰਟ ਕਰੇ ਕਿ ਉਹ ਫਲਾਣੇ ਪਿੰਡ 'ਚ ਫਲਾਨਾ ਸਿੰਘ ਨਸ਼ਾ ਕਰ ਰਿਹਾ, ਉਸ ਨੂੰ ਚੱਕ ਕੇ ਲਿਆਓ। ਉਸ ਨੂੰ ਨਸ਼ਾ ਕਰਨ ਵਾਲੇ ਤੇ ਕੋਈ ਕਾਰਵਾਈ ਨਾ ਹੋਵੇ, ਕੋਈ ਵੀ ਉਹਨੂੰ ਤਕਲੀਫ ਨਾ ਹੋਵੇ। ਉਸ ਨੂੰ ਬੜੇ ਹੀ ਪਿਆਰ ਨਾਲ ਥਾਣੇ ਲਿਜਾ ਕੇ ਪੁੱਛਗਿੱਛ ਕੀਤੀ ਜਾਵੇ ਕਿ ਤੂੰ ਨਸ਼ਾ ਲੈ ਕੇ ਕਿਸ ਤੋਂ ਆਉਣਾ। ਉਸ ਨੂੰ ਕੁਛ ਘੰਟੇ ਥਾਣੇ 'ਚ ਰੱਖਿਆ ਜਾਊਗਾ ਤਾਂ ਦੁਬਾਰੇ ਡੋਜ਼ ਉਸਨੇ ਲੈਣ ਤੋਂ ਪਹਿਲਾਂ ਪਹਿਲਾਂ ਦੱਸ ਦੇਣਾ ਕਿ ਮੈਂ ਨਸ਼ਾ ਕਿਹਤੋਂ ਲੈ ਕੇ ਆਉਣਾ। ਉਹਦੀ ਮਜਬੂਰੀ ਹੈ ਕਿਉਂਕਿ ਉਹਨੇ ਘਰੇ ਜਾ ਕੇ ਨਸ਼ਾ ਦੁਬਾਰੇ ਕਰਨਾ। ਉਹ ਵੀ ਦੁਬਾਰਾ ਨਸ਼ੇ ਤੋਂ ਬਿਨਾਂ ਨਹੀਂ ਰਹਿ ਸਕਦਾ, ਕਿਉਂਕਿ ਰੋਗ ਹੀ ਇਹ ਅਣਜਾਣਪੁਣੇ 'ਚ ਇਹੋ ਜਿਹੇ ਲਾ ਲਏ ਇਹਨਾਂ ਨੇ, ਤੇ ਹੁਣ ਇਹ ਰੋਗ ਇੱਕ ਬਿਮਾਰੀ ਮਤਲਬ ਬਹੁਤ ਵੱਡੀ ਹੋ ਗਈ, ਇਹਨਾਂ ਦੀ ਮਜਬੂਰੀ ਹੋ ਗਈ ਨਸ਼ਾ ਕਰਨਾ। ਉਸ ਦੇ ਲਈ ਇਹਨਾਂ ਨੂੰ ਚਾਹੇ ਘਰ ਦੀ ਕਣਕ ਵੇਚਣੀ ਪਵੇ, ਮਤਲਬ ਪਰਿਵਾਰ ਇਹਨਾਂ ਦੇ ਇੰਨੇ ਦੁਖੀ ਨੇ ਕਿ ਸੋ ਜਦੋਂ ਆਪਾਂ ਸੁਣਦੇ ਹਾਂ ਇਹਨਾਂ ਦੀ ਦੁੱਖ ਦੀ ਕਹਾਣੀ ਤੇ ਬਹੁਤ ਜ਼ਿਆਦਾ ਤਰਸ ਆਉਂਦਾ ਇਹਨਾਂ ਤੇ। ਇਹਨਾਂ ਦੇ ਮਾੜੇ ਹਾਲਾਤ, ਘਰ ਦੇ ਭਾਂਡੇ ਵਿਕ ਗਏ, ਸੋਨਾ ਸਭ ਕੁਝ ਜੋ ਇਹਨਾਂ ਦੇ ਹੱਥ ਲੱਗਦਾ ਵੇਚ ਕੇ ਨਸ਼ਾ ਕਰਦੇ ਆ। ਚਲੋ ਇਹ ਅਣਜਾਣਪੁਣੇ ਚ ਲੱਗ ਗਏ, ਇਹਨਾਂ ਦੀ ਮਜਬੂਰੀ ਆ। ਹੁਣ ਸਰਕਾਰ ਨੂੰ ਚਾਹੀਦਾ ਬਈ ਇਹਨਾਂ ਨੂੰ ਨਸ਼ੇ ਤੋਂ ਨਿਜਾਤ ਦਵਾਈ ਜਾਵੇ ਤਾਂ ਕਿ ਇਹਨਾਂ ਦੇ ਘਰਾਂ ਦੇ ਵਿੱਚ ਵੀ ਖੁਸ਼ੀਆਂ ਪਰਤ ਸਕਣ। ਸੋ ਮੈਂ ਗੱਲ ਕਰ ਰਿਹਾ ਸੀ ਕਿ ਇਹਨਾਂ ਨੂੰ ਥਾਣੇ ਲਿਜਾ ਕੇ ਪੁੱਛਗਿੱਛ ਕੀਤੀ ਜਾਵੇ, ਇਹ ਦੱਸਣਗੇ ਵੀ ਅਸੀਂ ਕਿਹਦੇ ਤੋਂ ਨਸ਼ਾ ਲੈ ਕੇ ਆਉਂਦੇ ਹਾਂ, ਉਸ ਤੇ ਕਾਰਵਾਈ ਕੀਤੀ ਜਾਵੇ, ਕਿਉਂਕਿ ਨਸ਼ੇੜੀ ਝੂਠ ਨਹੀਂ ਬੋਲ ਸਕਦਾ ਵੀ ਮੈਂ ਨਸ਼ਾ ਨਹੀਂ ਲਿਆਉਂਦਾ ਜਾਂ ਵੀ ਉਹ ਸਮਗਲਰ ਬਚ ਜਾਊਗਾ, ਕਿਉਂਕਿ ਉਹ ਸਮ- ਪੱਕੀ ਇਨਫੋਰਮੇਸ਼ਨ ਹੋਊਗੀ, ਪੱਕੀ ਜਾਣਕਾਰੀ ਹੋਊਗੀ ਵੀ ਫਲਾਨਾ ਬੰਦਾ ਨਸ਼ਾ ਵੇਚਦਾ, ਫਲਾਨਾ ਸਮਗਲਰ ਆ।
ਸੋ ਉਸ 'ਤੇ ਐਸੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਬਈ ਨਾ ਤਾਂ ਉਸ ਦੀ ਜ਼ਮਾਨਤ ਹੋਵੇ। ਜ਼ਮਾਨਤ ਦਾ ਸਿਸਟਮ ਕੀ ਆ ਕਿ ਇਹ ਵੀ ਕਾਨੂੰਨ 'ਚ ਥੋੜ੍ਹੇ ਸੁਧਾਰ ਕਰਨ ਦੀ ਲੋੜ ਆ ਬਈ ਇੱਕ ਦੋ ਵਾਰੀ ਜ਼ਮਾਨਤ ਹੁੰਦੀ ਆ ਤਾਂ ਉਸ ਤੋਂ ਬਾਅਦ ਵੀ ਜਦੋਂ ਬੰਦਾ ਸੁਧਰਨ ਦਾ ਨਾਂ ਨਹੀਂ ਲੈ ਰਿਹਾ, ਉਹੀ ਕ੍ਰਾਈਮ ਦੁਬਾਰੇ ਆ ਕੇ ਉਹੀ ਗੁਨਾਹ ਕਰ ਰਿਹਾ, ਤਾਂ ਉਸ ਦੀ ਜ਼ਮਾਨਤ ਕਦੇ ਵੀ ਮਨਜ਼ੂਰ ਨਾ ਹੋਵੇ। ਉਸ ਦੀ ਤਕਰੀਬਨ ਅੱਠ ਦਸ ਸਾਲ ਜੇਲ੍ਹ 'ਚ ਲੰਘਣ, ਤਾਂ ਜੋ ਇਹਨਾਂ ਦੋਸ਼ੀਆਂ ਨੂੰ ਇਹ ਦੇ ਅੰਦਰ ਡਰ ਪੈਦਾ ਹੋ ਸਕੇ ਕਿ ਯਾਰ ਜੇ ਆਪਾਂ ਇਹ ਕੰਮ ਕਰਾਂਗੇ ਤਾਂ ਆਪਾਂ ਦੀ ਜ਼ਿੰਦਗੀ ਖਰਾਬ ਹੋ ਜਾਊਗੀ। ਸੋ ਸਖਤ ਤੋਂ ਸਖਤ ਕਾਰਵਾਈ ਕਰਕੇ ਇਹਨਾਂ ਤੇ ਜੋ ਨਸ਼ਾ ਕਰਨ ਵਾਲੇ ਮਰੀਜ਼, ਮੈਂ ਮਰੀਜ਼ ਹੀ ਕਹੂੰਗਾ, ਉਹਨਾਂ ਨੂੰ ਬਾਇੱਜ਼ਤ ਘਰੇ ਵਾਪਸ ਛੱਡ ਕੇ ਜਾਇਆ ਜਾਵੇ, ਉਹਨਾਂ ਤੋਂ ਮਦਦ ਹੀ ਲਈ ਜਾਵੇ, ਉਹਨਾਂ ਨੂੰ ਆਪਣਾ ਮਦਦਗਾਰ ਸਮਝਿਆ ਜਾਵੇ ਵੀ ਇਹ ਆਪਣੇ ਮਦਦਗਾਰ ਨੇ, ਇਹ ਕੋਈ ਦੋਸ਼ੀ ਨਹੀਂ ਹੈਗੇ। ਕਿਉਂਕਿ ਅਕਸਰ ਦੇਖਿਆ ਜਾਂਦਾ ਬਈ ਸਮਗਲਰ ਵੱਡੇ ਬਚ ਜਾਂਦੇ ਨੇ ਤੇ ਨਸ਼ਾ ਕਰਨ ਵਾਲੇ ਵਿਚਾਰਿਆਂ ਤੇ ਕੇਸ ਪੈ ਜਾਂਦੇ ਨੇ, ਜੇਲ੍ਹਾਂ 'ਚ ਰੁਲੀ ਜਾਂਦੇ ਨੇ। ਘਰੇ ਪਹਿਲਾਂ ਹੀ ਉਹਨਾਂ ਕੋਲ ਪੈਸਾ ਨਹੀਂ ਹੁੰਦਾ ਕਿਉਂਕਿ ਸਾਰਾ ਕੁਝ ਚੱਟ ਪੂੰਝ ਜਾਂਦੇ ਆ ਉਹ, ਤੇ ਜ਼ਿੰਦਗੀ ਉਹਨਾਂ ਦੀ ਖਰਾਬ ਹੁੰਦੀ ਆ। ਸਮਗਲਰਾਂ ਤੇ ਕੋਈ ਵੀ ਵੱਡਾ ਐਕਸ਼ਨ ਨਹੀਂ ਹੁੰਦਾ। ਸੋ ਉਸ ਤੋਂ ਵੀ ਅੱਗੇ ਕਾਰਵਾਈ ਇਹ ਕੀਤੀ ਜਾਵੇ ਕਿ ਜੋ ਟੀਮ ਨੇ ਨਸ਼ਾ ਕਰਨ ਵਾਲੇ ਦਾ ਨੰਬਰ ਦਿੱਤਾ, ਉਸ ਤੇ ਕੀ ਕਾਰਵਾਈ ਹੋਈ ਆ, ਇਸ ਦੀ ਸਾਰੀ ਰਿਪੋਰਟ ਲਈ ਜਾਵੇ ਕਿ ਉਸ ਸਮਗਲਰ ਤੇ ਕਾਰਵਾਈ ਕਰਕੇ ਉਸ ਨੂੰ ਜੇਲ੍ਹ ਵਿੱਚ ਸੁੱਟਿਆ ਗਿਆ ਕਿ ਉਸ ਨੂੰ ਕਿਸੇ ਦੀ ਸਿਫਾਰਸ਼ ਤੇ ਜਾਂ ਪੁਲਿਸ ਪ੍ਰਸ਼ਾਸਨ ਨੇ ਪੈਸੇ ਲੈ ਕੇ ਉਹਨੂੰ ਛੱਡਤਾ। ਜੇ ਤਾਂ ਕਿਸੇ ਸਿਆਸੀ ਲੀਡਰ ਦੀ ਜਾਂ ਕਿਸੇ ਪਹੁੰਚ ਵਾਲੇ ਬੰਦੇ ਦੀ ਸਿਫਾਰਸ਼ ਤੇ ਉਸ ਨੂੰ ਛੱਡਿਆ ਗਿਆ, ਫਿਰ ਤਾਂ ਉਸ ਤੇ ਕਾਰਵਾਈ ਕੀਤੀ ਜਾਵੇ। ਜੇਕਰ ਨਹੀਂ ਤਾਂ ਪੁਲਿਸ ਪ੍ਰਸ਼ਾਸਨ ਨੂੰ ਉਸ ਦਾ ਜ਼ਿੰਮੇਦਾਰ ਸਮਝਿਆ ਜਾਵੇ ਕਿ ਇਸ ਨੇ ਪੈਸੇ ਦੇ ਕੇ ਹੀ ਉਸ ਨੂੰ ਛੱਡਿਆ ਹੋਵੇਗਾ। ਉਸ ਥਾਣਾ ਇੰਚਾਰਜ ਤੇ ਡੀਐਸਪੀ ਤੇ ਐਸਐਸਪੀ ਤੱਕ ਉਸ ਤੇ ਕਾਰਵਾਈ ਕੀਤੀ ਜਾਵੇ ਕਿ ਤੂੰ ਕਿਸ ਬਿਨਾਹ ਤੇ ਇਹਨੂੰ ਛੱਡਿਆ, ਜਦੋਂ ਕਿ ਇਸ ਨੂੰ ਨਸ਼ੇ ਵਾਲਾ ਨਸ਼ਾ ਕਰਨ ਵਾਲੇ ਨੇ ਦੱਸਿਆ ਕਿ ਇਹ ਬੰਦਾ ਨਸ਼ਾ ਵੇਚਦਾ, ਫਿਰ ਤੂੰ ਕਿਸ ਆਧਾਰ ਤੇ ਇਸ ਨੂੰ ਛੱਡਿਆ। ਸੋ ਇਹਨਾਂ ਨਾਲ ਕੋਈ ਲਿਹਾਜ਼ ਨਾ ਕੀਤੀ ਜਾਵੇ, ਇਹਨਾਂ ਨੂੰ ਛੱਡਣ ਵਾਲਿਆਂ ਵਾਸਤੇ, ਛਡਾਉਣ ਵਾਲਿਆਂ ਤੇ ਤੇ ਨਸ਼ਾ ਵੇਚਣ ਵਾਲਿਆਂ ਤੇ। ਫਿਰ ਇਹ ਪੰਜਾਬ ਬਚ ਸਕਦਾ, ਫਿਰ ਸੁਧਾਰ ਹੋ ਸਕਦਾ। ਬਾਰਡਰਾਂ ਤੇ ਸਖਤਾਈ ਕਰਨ ਦੀ ਕੋਈ ਲੋੜ ਨਹੀਂ, ਸਿਰਫ ਬਾੜ ਨੂੰ ਸਹਾਰਾ ਲਿਆ ਜਾਵੇ, ਬਾੜ ਨੂੰ ਆਪਣਾ ਮਿੱਤਰ ਬਣਾਇਆ ਜਾਵੇ। ਬਾੜ ਨੂੰ, ਨਸ਼ਾ ਕਰਨ ਵਾਲਿਆਂ ਨੂੰ ਪੁਲਿਸ ਪ੍ਰਸ਼ਾਸਨ ਦਾ ਮਿੱਤਰ ਬਣਾਇਆ ਜਾਵੇ, ਦੋਸਤਾਂ ਵਾਂਗੂ ਇਹਨਾਂ ਤੋਂ ਮਦਦ ਲਈ ਜਾਵੇ ਤੇ ਨਸ਼ਾ ਬਿਲਕੁਲ ਖਤਮ ਹੋ ਜਾਵੇਗਾ।
ਔਰ ਦੂਸਰਾ, ਪੁਲਿਸ ਪ੍ਰਸ਼ਾਸਨ 'ਚ ਵੀ ਕੁਝ ਮੁਲਾਜ਼ਮ ਨਸ਼ਾ ਕਰਦੇ ਹੋਣਗੇ, ਜੋ ਕਿ ਅਕਸਰ ਸੁਣਨ ਨੂੰ ਆਇਆ, ਜਿਨ੍ਹਾਂ ਨੂੰ ਕਾਲੀਆਂ ਭੇਡਾਂ ਵੀ ਕਿਹਾ ਜਾਂਦਾ। ਨਸ਼ਾ ਕਰਨ ਵਾਲਾ ਬੰਦਾ, ਸਾਫ਼ ਸੁਥਰਾ ਬੰਦਾ ਹੀ ਸਮਾਜ ਨੂੰ ਸਾਫ਼ ਸੁਥਰਾ ਕਰ ਸਕਦਾ। ਕਰਪਟ ਬੰਦਾ, ਦੋਸ਼ੀ ਬੰਦਾ, ਭ੍ਰਿਸ਼ਟ ਬੰਦਾ ਕਦੇ ਵੀ ਸਮਾਜ ਨੂੰ ਸੁਧਾਰ ਨਹੀਂ ਸਕਦਾ। ਸੋ ਇੱਕ ਜ਼ਿਲ੍ਹੇਵਾਰ ਇਹਨਾਂ ਦੇ ਡੋਪ ਟੈਸਟ ਸ਼ੁਰੂ ਕੀਤੇ ਜਾਣ। ਜੋ ਵੀ ਡੋਪ 'ਚ ਨਸ਼ਾ ਕਰਦਾ ਪੁਲਿਸ ਮੁਲਾਜ਼ਮ ਫੜਿਆ ਜਾਂਦਾ, ਉਸ ਤੇ ਕੋਈ ਕਾਰਵਾਈ ਨਾ ਕੀਤੀ ਜਾਵੇ, ਕਿਉਂਕਿ ਉਹ ਵੀ ਇੱਕ ਮਰੀਜ਼ ਆ। ਉਸ ਤੇ ਕੋਈ ਕਾਰਵਾਈ ਨਾ ਕੀਤੀ ਜਾਵੇ ਔਰ ਉਸ ਨੂੰ ਟਾਈਮ ਦਿੱਤਾ ਜਾਵੇ ਤਿੰਨ ਮਹੀਨਿਆਂ ਦਾ, ਛੇ ਮਹੀਨਿਆਂ ਦਾ, ਵੀ ਨਸ਼ਾ ਛੱਡ ਕੇ ਦੁਬਾਰੇ ਪੁਲਿਸ ਤੋਂ ਛੁੱਟੀ ਕੀਤੀ ਦਿੱਤੀ ਜਾਵੇ ਉਸ ਨੂੰ, ਵੀ ਦੁਬਾਰੇ ਆਪਣੀ ਨੌਕਰੀ ਜੁਆਇਨ ਕਰ ਲਾ। ਦੁਬਾਰੇ ਨੌਕਰੀ ਤੇ ਆਉਣ ਦਾ ਉਸ ਨੂੰ ਮੌਕਾ ਦਿੱਤਾ ਜਾਵੇ ਔਰ ਉਸ ਦਾ ਹਰ ਛੇ ਮਹੀਨਿਆਂ ਬਾਅਦ, ਤਿੰਨ ਮਹੀਨਿਆਂ ਬਾਅਦ ਜੋ ਵੀ ਇਹ ਬਣਦਾ, ਉਸ ਦਾ ਟੈਸਟ ਕੀਤਾ ਜਾਵੇ ਕਿ ਇਹ ਦੁਬਾਰੇ ਤਾਂ ਨਸ਼ਾ ਕਰਨ ਲੱਗ ਗਿਆ। ਸੋ ਜੇ ਪੁਲਿਸ ਪ੍ਰਸ਼ਾਸਨ ਸਾਫ਼ ਹੋਊਗਾ ਤਾਂ ਨਸ਼ਾ ਕਰਨ ਦਾ, ਵੇਚਣ ਦਾ ਤਾਂ ਮਤਲਬ ਹੀ ਪੈਦਾ ਨਹੀਂ ਹੁੰਦਾ ਕਿ ਨਸ਼ਾ ਵਿਕ ਜਾਵੇ। ਸੋ ਇੱਕ ਹੋਰ ਜ਼ਰੂਰੀ ਕੀਤਾ ਜਾਵੇ ਕਿ ਇਹਨਾਂ ਦੇ ਨੰਬਰ ਜਿਨ੍ਹਾਂ ਦੇ ਘਰਾਂ ਮੂਹਰੇ ਲਿਖੇ ਜਾਣ, ਉਹ ਮਿਟਣ ਨਾ, ਕਿਉਂਕਿ ਸਮਗਲਰ ਜਾਂ ਨਸ਼ਾ ਕਰਨ ਵਾਲੇ ਨਹੀਂ ਚਾਹੁੰਦੇ ਵੀ ਅਸੀਂ ਫੜੇ ਜਾਈਏ। ਉਹ ਜੇ ਉਹਨਾਂ ਨੂੰ ਮੋਬਾਈਲ ਨੰਬਰਾਂ ਨੂੰ ਢਾਉਂਦੇ ਆ ਤਾਂ ਹਰ ਇੱਕ ਘਰ ਦੇ ਸਾਹਮਣੇ ਜਿਸ ਦੇ ਨੰਬਰ ਲੱਗਿਆ, ਉਹਦੀ ਜ਼ਿੰਮੇਦਾਰ ਹੋਵੇ ਕਿ ਅਗਲੇ ਦਿਨ ਇਹ ਨੰਬਰ ਦੁਬਾਰੇ ਲਿਖਣਾ। ਤੇ ਇਸ ਲਈ ਸਮਾਜ ਦੀ ਮਦਦ ਲਈ ਜਾਵੇ। ਤਾਂ ਮੈਨੂੰ ਲੱਗਦਾ ਬਈ ਨਸ਼ਾ ਤਾਂ ਕੁਛ ਸਾਲਾਂ, ਕੁਛ ਮਹੀਨਿਆਂ 'ਚ ਨਹੀਂ, ਕੁਛ ਦਿਨਾਂ 'ਚ ਹੀ ਨਸ਼ਾ ਖਤਮ ਹੋ ਜਾਊਗਾ, ਕਿਉਂਕਿ ਨਸ਼ਾ ਵੇਚਣ ਵਾਲੇ ਸਮਗਲਰ ਲੁਕਦੇ ਫਿਰਨਗੇ ਵੀ ਕੋਈ ਨਸ਼ੇੜੀ ਸਾਡਾ ਨਾਮ ਨਾ ਲੈ ਦੇਵੇ, ਕਿਉਂਕਿ ਉਹਨਾਂ ਨੂੰ ਤਾਂ ਪਤਾ ਹੀ ਆ ਵੀ ਸਾਡੇ ਤੋਂ ਕੌਣ ਨਸ਼ਾ ਲੈ ਕੇ ਜਾਂਦਾ, ਉਸ ਤੋਂ ਤਾਂ ਉਹ ਬਚ ਨਹੀਂ ਸਕਦੇ। ਸੋ ਮੈਂ ਅੱਜ ਇੰਨਾ ਹੀ ਵੀਡੀਓ, ਮੈਂ ਚਾਹੁੰਦਾ ਕਿ ਮੇਰੀ ਵੀਡੀਓ ਪੰਜਾਬ ਸਰਕਾਰ ਤੱਕ ਪਹੁੰਚੇ ਤੇ ਇਹ ਨੁਕਤੇ ਅਪਣਾਏ ਜਾਣ ਤੇ ਨਸ਼ਾ ਸੌ ਪਰਸੈਂਟ ਬੰਦ ਹੋਊਗਾ, ਸੌ ਪਰਸੈਂਟ ਨਸ਼ਾ ਬੰਦ ਹੋਊਗਾ। ਮੈਂ ਪੰਜਾਬ ਸਰਕਾਰ ਨੂੰ ਚਿੱਠੀ ਵੀ ਲਿਖੂੰਗਾ ਤੇ ਮੈਂ ਦਰਸ਼ਕਾਂ ਨੂੰ ਵੀ ਇਹ ਬੇਨਤੀ ਕਰਦਾ ਵੀ ਸੁਝਾਅ ਦਿਓ, ਵੱਧ ਤੋਂ ਵੱਧ ਕਮੈਂਟ ਕਰਕੇ ਦੱਸੋ ਕਿ ਨਸ਼ਾ ਹੋਰ ਬੰਦ ਕਰਨ ਦੇ ਹੋਰ ਕੋਈ ਸੌਖੇ ਤਰੀਕੇ ਜਿਹਦੇ ਨਾਲ ਕਿ ਨਸ਼ਾ ਬੰਦ ਹੋ ਸਕੇ ਤੇ ਸਰਕਾਰ ਤੱਕ ਆਪਣੀ ਗੱਲ ਪਹੁੰਚ ਸਕੇ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਅੱਗੇ ਦੀ ਅੱਗੇ ਇਹ ਸਰਕਾਰ ਤੱਕ ਪਹੁੰਚੇ। ਸੋ ਅੱਜ ਦੀ ਵੀਡੀਓ ਇੰਨਾ ਹੀ, ਅਗਲੀ ਵੀਡੀਓ ਫੇਰ ਲੈ ਕੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਧੰਨਵਾਦ, ਸਤਿ ਸ੍ਰੀ ਅਕਾਲ।